ਜੀ। ਲਓ ਜੀ, ਅੱਜ ਖੜੇ ਆ ਜੀ ਨੂਰ ਮਹਿਲ ਦੇ ਵਿੱਚ, ਬਿਲਕੁਲ ਸਿੱਧੂ ਮਾਰਕੀਟ ਦੇ ਬਾਹਰ। ਤੇ ਇਹ ਹੈ ਜੀ ਸਰਾਂ ਵਾਲੇ ਪਾਸੇ ਜਿਹੜਾ ਰੋਡ ਆਉਂਦਾ ਤੇ ਆ ਜਾਂਦਾ ਭੀੜੇ ਬਾਜ਼ਾਰ ਨੂੰ ਰੋਡ। ਤੇ ਇੱਥੇ ਇੱਕ ਆਏ ਆ ਆਪਣਾ ਭਰਾ ਦੇ ਕੋਲ, ਤੇ ਭਰਾ ਦੀ ਇੱਥੇ ਕਹਿੰਦੇ Burfi ਬੜੀ ਫੇਮਸ ਆ। ਤੇ ਫੇਮਸ ਕਿਵੇਂ ਆ, ਤੇ ਬਾਈ ਨਾਲ ਪਹਿਲਾਂ ਸਾਬੂ ਨਾਲ ਗੱਲ ਕਰਦੇ ਆ। ਸਾਬੂ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਆ? ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ। ਅੱਛਾ, ਪਹਿਲਾਂ ਤੁਹਾਨੂੰ ਬਾਈ ਦੇ ਬਾਰੇ ਦੱਸਵਾਂ, ਬਾਈ ਭੰਗੜੇ ਦਾ ਪੂਰਾ ਸੁਪਰਸਟਾਰ ਆ ਤੇ ਬੜੀ ਦੇਰ ਤੋਂ ਸਾਡਾ ਬੜਾ ਪੁਰਾਣਾ ਮਿੱਤਰ ਆ। ਬਾਈ, ਕੀ ਹਾਲ ਆ? ਠੀਕ ਆ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪੂਰਾ ਵਧੀਆ, ਐਨ ਵਧੀਆ।
ਤੁਸੀਂ ਸੁਣਾਓ? ਓਕੇ।
ਅੱਛਾ ਬਾਈ, ਇੱਕ ਚੀਜ਼ ਦੱਸਿਓ ਵੀ ਮੈਨੂੰ ਹੁਣ ਤੁਸੀਂ ਲਗਭਗ ਵੀਡੀਓ ਆਪਣੇ ਵਾਹਵਾ ਦੇਖਦੇ ਹੋ, ਜਿੱਥੇ ਜਿੱਥੇ ਦੀ ਬਣਾਉਂਦੇ ਹੋ ਉੱਥੇ ਜਾ ਕੇ Burfi ਵੀ ਟੇਸਟ ਕਰਕੇ ਆਉਂਦੇ ਹੋ।
ਬਿਲਕੁਲ। ਜ਼ਰੂਰ।
ਤੇ ਇਹ ਭਰਾ ਨੇ ਸਾਨੂੰ ਰਿਕਮੈਂਡ ਕੀਤੀ ਸੀ ਆਹ ਸ਼ਾਪ।
ਬਿਲਕੁਲ।
ਬਾਈ, ਹੁਣ ਪਹਿਲਾਂ ਇਹਦੇ ਬਾਰੇ ਦੱਸ ਦੇ ਦੋ ਗੱਲਾਂ।
ਇਹ ਹਿਸਾਬ ਲਾ ਲਓ ਕਿ ਜੇ ਅਸੀਂ ਕੋਈ ਵੀ ਕੰਮ ਘਰ ਦੇ ਵਿੱਚ ਖੁਸ਼ੀ, ਕੋਈ ਪ੍ਰਭਾਤ ਫੇਰੀ ਦਾ ਜਾਂ ਕੋਈ ਆਪਾਂ ਕੋਈ ਵੀ ਲੰਗਰ ਕੋਈ ਲਾਉਣਾ ਆ ਪਿੰਡ ਦੇ ਵਿੱਚ, ਤੇ ਭਰਾ ਦੇ ਕੋਲੋਂ Burfi ਲੈ ਕੇ ਜਾਂਦੇ ਹਾਂ ਸਪੈਸ਼ਲੀ।
ਅੱਛਾ, ਭਰਾ ਦੇ ਕੋਲੋਂ ਜਾਣੀ Burfi.
Burfi ਭਰਾ ਦੇ ਕੋਲੋਂ।
ਕਿਆ ਬਾਤ,
ਪ੍ਰਭਾਤ ਫੇਰੀ ਦੇ ਅਤੇ ਜਾਂ ਕਿਤੇ ਆਪਾਂ ਜਾਗਰਣ ਕਮੇਟੀ ਜਦੋਂ ਆਪਾਂ ਪਰਿਕਰਮਾ ਕਰਦੇ ਹਾਂ ਅਤੇ ਮੱਥਾ ਟੇਕਦੇ ਹਾਂ ਕਿਤੇ ਵੀ, ਭਰਾ ਦੇ ਕੋਲੋਂ Burfi ਕਹਿ ਦੇਣਾ ਕਿ ਭਰਾ ਇੰਨੀ ਚਾਹੀਦੀ ਹੈ, ਇਹਨੇ ਭਰਾ ਨੇ ਵਿਚਾਰੇ ਨੇ ਉੱਥੇ ਸਾਨੂੰ ਫੜਾ ਆਉਣੀ। ਗੱਡੀ 'ਚ ਤੁਰ ਕੇ ਦੀ ਲੋੜ ਨਹੀਂ ਪੈਂਦੀ, ਪੁਰਾਣੇ ਅੱਡੇ ਤੱਕ ਭਰਾ ਨੇ ਸਾਨੂੰ ਪਹੁੰਚਦੀ ਕਰ ਦੇਣੀ ਕਿ ਭਾਜੀ ਖੜ੍ਹ ਜਾਓ ਤੁਸੀਂ ਇਹਦੀ ਗੱਡੀ 'ਚ, ਤੁਹਾਨੂੰ ਆਉਣ ਦੀ ਲੋੜ ਨਹੀਂ, ਆਪਾਂ ਉੱਥੇ ਤੱਕ ਪਹੁੰਚਦੀ ਕਰ ਦੇਣੀ।
ਵਾਹ, ਬਹੁਤ ਵਧੀਆ ਭਾਜੀ। ਹੁਣ ਬਸ ਇੰਨਾ ਕੁ ਦੋ ਗੱਲਾਂ ਹਜੇ ਬਾਕੀ ਹਜੇ ਹੋਰ ਕਰਨੀਆਂ ਨੇ, ਬਾਅਦ ਚ ਕਰਦੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਪਹਿਲਾਂ ਤੁਸੀਂ ਹੁਣ ਮੈਨੂੰ ਹਨਾ ਉਧਰਲੇ ਪਾਸੇ ਦਾ ਇੱਕ Burfi ਭਰਾ ਬਣਾ ਰਿਹਾ ਆ, ਤੇ ਆਪਾਂ ਉਧਰ ਵੀ ਗੱਲਬਾਤ ਕਰ ਲਈਏ ਜਾ ਕੇ।
ਆਓ ਜੀ ਆਓ।
ਤੇ ਆਇਆ ਜੀ Burfi ਬਣਦੀ ਪਈ ਬਾਈ ਹੁਣਾਂ ਨੂੰ। ਬਾਈ, ਇਹ ਕਿੰਨੇ ਕੁ Burfi ਹੈਗੀ ਇਹ? ਬਾਈ ਇਧਰ ਆ ਨਾਲ।
ਹਾਂਜੀ ਹਾਂਜੀ।
ਬਾਈ ਯਾਰ, ਜਿਹੜੀ Burfi ਬਣਾਉਣੀ ਕਿੰਨੀ ਕੁ ਹੈਗੀ, ਕਿੰਨੀ ਕੁ ਹੋਊਗੀ ਇਹ?
ਇਹ ਭਾਜੀ ਛੇ ਕੁ ਕਿੱਲੋ ਦੁੱਧ ਦਾ ਹੁੰਦਾ ਇਹਦਾ। ਪਹਿਲਾਂ ਖੋਆ ਲਾਹਣਾ ਆ।
ਅੱਛਾ,
ਖੋਆ ਲਾਹ ਕੇ ਉਸ ਤੋਂ ਬਾਅਦ ਅਸੀਂ ਜਿੰਨਾ ਖੋਆ ਇਕੱਠਾ ਕਰਕੇ ਉਹਦਾ ਫਿਰ ਖੰਡ ਲਾ ਕੇ ਅਤੇ Burfi ਤਿਆਰ ਕਰਨੀ। ਖੋਏ ਨੂੰ ਭੁੰਨਣਾ ਹੁੰਦਾ ਵਾ ਅਸੀਂ।
Burfi ਤਿਆਰ ਕਰਨੀ। ਐਸੇ ਇਹ ਖੋਆ ਬਣਾ ਬਣ ਰਿਹਾ ਅੱਜ ਨਾ।
ਹਾਂਜੀ।
ਓਕੇ, ਤੇ ਬਾਈ ਦੀ ਮੈਂ ਜੇ ਦੁਕਾਨ ਦਿਖਾ ਦੇਵਾਂ ਤੇ ਪਹਿਲਾਂ ਬਾਈ ਦੀ ਦੁਕਾਨ ਚੈੱਕ ਕਰ ਲਓ। ਲਗਭਗ ਇੱਧਰ ਨੂੰ ਲਾਗ ਕਿੰਨੇ ਭਾਈ, ਸੱਤ ਛੇ ਫੁੱਟ ਦੀ ਹੈਗੀ ਆ?
ਹਾਂਜੀ, ਛੇ ਸੱਤ ਫੁੱਟ।
ਆ ਛੇ ਸੱਤ ਫੁੱਟ ਦੀ ਦੁਕਾਨ ਦੇ ਵਿੱਚ ਬਾਈ ਨੇ ਅੰਦਰ ਹੀ ਭੱਠੀ ਲਾਈ ਹੋਈ ਸੀ। ਅੰਦਰ ਗਰਮੀ ਇੰਨੀ ਹੋਈ ਸੀ ਕਿ ਮੈਂ ਕਿਹਾ ਭਰਾ ਕਿਵੇਂ ਰਹਿ ਰਹੇ ਹੋ ਯਾਰ? ਭਾਈ ਕਿਵੇਂ ਕਿਵੇਂ ਐਡਜਸਟਮੈਂਟ ਕਰਦੇ ਹੋ ਇੱਥੇ?
ਭਾਜੀ ਆਦਤ ਪੈ ਗਈ ਹੈ ਕੰਮ ਕਰਨ ਦੀ ਇੱਥੇ।
ਅੱਛਾ, ਪਹਿਲਾਂ ਤਾਂ ਮੈਨੂੰ ਆਪਣੀ ਦੁਕਾਨ ਦੇ ਬਾਰੇ ਦੱਸੋ ਬਾਈ, ਕਿਹੜੇ ਸੰਨ ਤੋਂ ਤੁਹਾਡੀ ਸ਼ਾਪ ਹੈ ਦੁਕਾਨ ਦੇ ਇੱਥੇ ਦੀ, ਕਦੋਂ ਤੋਂ ਤੁਸੀਂ Burfi ਬਣਾਉਂਦੇ ਹੋ?
ਭਾਜੀ ਭਾਜੀ ਇਹ ਸਾਡੇ ਦਾਦੇ ਤੋਂ, ਦਾਦੇ ਹੁਣੀ, ਫਿਰ ਡੈਡੀ ਹੁਣੀ, ਡੈਡੀ ਹੁਣ ਆਪਾਂ ਰਿਟਾਇਰ ਕਰਤਾ ਘਰੇ। ਮੈਂ ਕਿਹਾ ਤੁਸੀਂ ਆਪਣਾ, ਹਾਂਜੀ, ਕੋਈ ਆਪਣਾ ਘਰੇ ਇੰਜੋਏ ਜਿੱਦਾਂ ਮਰਜ਼ੀ ਘੁੰਮੋ ਫਿਰੋ।
ਅੱਛਾ, ਡੈਡੀ ਨੂੰ ਰਿਟਾਇਰ ਕਰਤਾ। ਅੱਛਾ ਅੱਛਾ
ਉਸ ਤੋਂ ਬਾਅਦ ਹੁਣ ਡੈਡੀ ਜਦ ਕਿਤੇ ਆਪਾਂ ਕਾ ਇੱਥੇ ਦੁਕਾਨ ਸਾਂਭੀ ਆ।
ਅੱਛਾ, ਡੈਡੀ ਤੋਂ ਬਾਅਦ ਦੁਕਾਨ ਤੁਸੀਂ ਸੰਭਾਲ ਲਈ ਆ।
ਹਾਂਜੀ ਹਾਂਜੀ।
ਓਕੇ,
ਮੈਨੂੰ ਇੱਥੇ ਦੁਕਾਨ ਕਰਦਿਆਂ ਮੈਨੂੰ ਆਪਣੀ ਸੁਰਤ ਵਿੱਚ ਘੱਟੋ ਘੱਟ ਨਹੀਂ ਪੱਚੀ ਤੀਹ ਸਾਲ ਹੋ ਗਏ ਆ।
ਤੁਹਾਨੂੰ ਪੱਚੀ ਸਾਲ ਹੋ ਗਏ ਇੱਥੇ
ਪੱਚੀ ਸਾਲ ਤੋਂ ਉੱਪਰ ਹੋ ਗਏ ਆ ਦੁਕਾਨ ਸਾਂਭੀ ਨੂੰ ਉੱਦਾਂ।
ਦੁਕਾਨ ਸਾਂਭੀ ਨੂੰ?
ਹਾਂਜੀ
ਭਾਈ ਛੋਟੀ ਉਮਰ 'ਚ ਸੰਭਾਲ ਲਈ ਸੀਗੀ
ਹਾਂਜੀ। ਅਸੀਂ ਜਿੱਦਾਂ ਇਸ ਟਾਈਮ ਤਾਂ ਮੇਰੀ ਉਮਰ ਛ ਸੰਤਾਲੀ ਕੁ ਦੀ ਹੋ ਗਈ।
ਹੈ?
ਹਾਂਜੀ।
ਕਿਆ ਬਾਤ ਹੈ, ਲੱਗਦਾ ਨਹੀਂ ਬਈ। ਮੈਂ ਤਾਂ ਅੱਗੇ ਦੇਖਣਾ, ਮੈਂ ਚਾਹਦੇ ਮੇਰੇ ਵਾਲ ਚਿੱਟੇ ਹੋ ਗਏ ਬਈ।
ਜੀ।
ਅੱਛਾ, ਤੇ ਬਾਈ ਇੱਕ ਤੁਹਾਡੀ ਮੈਨੂੰ ਦੱਸਿਆ ਬਾਈ ਨੇ Burfi ਕਹਿੰਦੇ ਬਹੁਤ ਵਧੀਆ ਹੈ।
ਹਾਂਜੀ ਹਾਂਜੀ।
ਬਾਈ ਕੀ ਖਾਸ ਕੀ ਹੈ ਤੁਹਾਡੀ Burfi? ਪਹਿਲਾਂ ਖਾਸ ਦੱਸ ਦਿਓ, ਬਾਕੀ ਗੱਲਾਂ ਬਾਅਦ 'ਚ।
ਭਾਜੀ ਖਾਸ ਆਪਾਂ ਸਿਰਫ ਇਕੱਲਾ ਦੁੱਧ, ਪਿਓਰ ਦੁੱਧ ਲੈ ਕੇ ਪਿੰਡਾਂ 'ਚ ਲਈਦਾ ਵਾ, ਉਹਦਾ ਆਪਾਂ ਜੋ ਹੈਗਾ ਵਿੱਚੋਂ ਕੁਛ ਨਹੀਂ ਕੱਢਣਾ, ਉੱਦਾਂ ਹੀ ਪਿਓਰ ਦੁੱਧ ਦੀ ਖਾਓਗੇ ਤੁਸੀਂ, ਦੁੱਧ ਦਾ ਟੇਸਟ ਆਊਗਾ। ਇਹ ਨਹੀਂ ਹੈਗਾ ਵੀ ਆਪਾਂ ਨੂੰ ਕਿਸੇ ਹੋਰ ਚੀਜ਼ ਨੂੰ ਗਲ ਨੂੰ ਪਵੇ ਜਾਂ ਗਲ ਨੂੰ ਖਾਣ ਨੂੰ ਦਿਲ ਨਾ ਕਰੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ। ਹੂੰ ਬਾਈ ਕਿੰਨੀ ਕੁ Burfi ਡੇਲੀ ਬਣਾਉਂਦੇ ਹੋ ਤੇ ਕਿੰਨੀ ਕੁ ਸੇਲ ਹੋ ਜਾਂਦੀ ਹੈ?
ਭਾਈ ਡੇਲੀ ਇੱਦਾਂ ਆ ਕੋਈ ਜਿੰਨੀ ਕੁ ਬਣਦੀ ਆ, ਤਕਰੀਬਨ ਔਡਰ ਆਪਣੇ ਕੋਲੋਂ ਪੂਰਾ ਨਹੀਂ ਹੋ ਪਾਉਂਦਾ, ਫਿਰ ਵੀ ਅਸੀਂ ਕੋਸ਼ਿਸ਼ ਕਰੀਦੀ ਆ ਵੀ ਜਿੰਨੀ ਬਣ ਜਾਵੇ ਉਨੀ ਤਿਆਰ ਕਰਕੇ ਦੇ ਦਈਏ।
ਜੀ। ਅੱਛਾ ਅੱਛਾ, ਜਿੰਨੀ ਕੁ ਬਣ ਜਾਂਦੀ ਆ ਉਨੀ ਕੁ ਤਿਆਰ ਕਰ ਦਿੰਦੇ ਹੋ,
ਹਾਂਜੀ। ਆ ਭਾਜੀ ਨੂੰ ਵੀ ਕਈ ਵਾਰੀ ਅਸੀਂ ਮੋੜੀ ਦਾ ਕਿ ਭਾਜੀ Burfi ਹਜੇ ਸਭ ਟਾਈਮ ਦੇ ਦਿਓ ਤੁਹਾਨੂੰ।
ਟਾਈਮ ਦੇ ਦੀ ਆ।
ਹਾਂਜੀ
ਅੱਛਾ, ਨੂਰ ਮਹਿਲ ਦੇ ਵਿੱਚ ਕੰਪੀਟੀਸ਼ਨ ਬੜਾ ਹਾਈ ਆ, ਬੜੇ ਹਾਈ ਲੈਵਲ ਦਾ ਕੰਪੀਟੀਸ਼ਨ ਆ ਵੀ ਕਹਿ ਲਈਏ ਵੀ ਇੱਥੇ ਵੱਡੀਆਂ ਤੋਂ ਵੱਡੀਆਂ ਦੁਕਾਨਾਂ ਨੇ, ਹੈ ਨਾ, ਬੜੀਆਂ ਤਕੜੀਆਂ ਦੁਕਾਨਾਂ ਨੇ ਜਿਹੜੀਆਂ ਦੁਕਾਨਾਂ ਦੇ ਵਿੱਚ Burfi Burfi ਪਈ ਹੁੰਦੀ ਆ, ਤੇ ਤੁਸੀਂ ਇੱਕ ਛੋਟੀ ਜਿਹੀ ਦੁਕਾਨ ਦੇ ਵਿੱਚ ਐਡਾ ਤਕੜਾ ਸਰਵਾਈਵ ਕਰ ਰਹੇ ਹੋ।
ਹਾਂਜੀ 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 ਹਾਂਜੀ।
ਕੋਈ ਵੱਡੀ ਵੱਡੀ ਦੁਕਾਨ ਕਰਦੇ, ਤੁਸੀਂ ਵੀ ਇੱਕ ਮਠਿਆਈਆਂ ਨੂੰ ਇੱਕ ਦੁਲਹਨ ਵਾਂਗੂ ਸਜਾ ਕੇ ਸ਼ੋਕੇਸ 'ਚ ਲਾ ਕੇ ਰੱਖਦੇ ਹੈਂ, ਪਿੱਛੇ ਪੱਚੀ ਤੀਹ ਹਲਵਾਈ ਤੁਹਾਡੇ ਕੰਮ ਕਰਦੇ ਹੁੰਦੇ, ਠੀਕ ਹੈ ਜੀ। ਤੁਸੀਂ ਆਰਾਮ ਨਾਲ ਚਿੱਟਾ ਕੁੜਤਾ ਪਜਾਮਾ ਪਾ ਕੇ ਬੈਠੇ ਹੁੰਦੇ ਆ ਕਾਊਂਟਰ ਦੇ ਉੱਤੇ, ਉਹ ਲਿਆ ਮੁੰਡਿਆ ਲੱਸੀ, ਲਿਆ ਮੁੰਡਿਆ ਫਲਾਨਾ, ਇੱਦਾਂ ਕਰਦੇ। ਕਿਉਂ ਲੱਗੇ ਹੋਏ ਹੋ ਤੁਸੀਂ? ਆਹ ਇੱਕ ਭਰਾ ਨਾਲ ਆਹ ਬਣਾ ਲਾਇਆ, ਇੱਕ ਤੁਸੀਂ ਆਪ ਲੱਗੇ ਹੋਏ ਹੋ, ਕੀ ਲੋੜ ਆ?
ਨਹੀਂ ਨਹੀਂ ਭਾਜੀ, ਨਹੀਂ ਭਾਜੀ, ਆਪ ਕੰਮ ਕਰਨ 'ਚ ਜ਼ਿਆਦਾ ਮਜ਼ਾ ਆਉਂਦਾ।
ਅੱਛਾ
ਲੋਕਾਂ ਨੇ ਤਾਂ ਮਸ਼ੀਨਾਂ ਲਾਈਆਂ ਸੀ, ਆਪਣੇ ਹੱਥੀਂ ਆਪ ਹੱਥੀਂ ਕਰਕੇ ਬਣਾਈਦਾ।
ਅੱਛਾ,
ਓਰੀਜਨਲ ਜੋ ਚੀਜ਼ ਆ, ਤੁਸੀਂ ਖਾ ਕੇ ਟੇਸਟ ਕਰਕੇ ਦੇਖੋ, ਓਰੀਜਨਲ ਹੀ ਆ ਭਾਜੀ।
ਨਹੀਂ ਉਹ ਬਾਈ ਆਪਾਂ ਬਿਲਕੁਲ ਬਿਲਕੁਲ ਜ਼ਰੂਰ ਆਪਾਂ ਟੇਸਟ ਕਰਾਂਗੇ। ਸਾਬੂ ਭਾ ਨੇ ਕਿਉਂਕਿ ਰਿਕਮੈਂਡ ਕੀਤੀ ਸੀਗੀ ਤੇ ਸਾਡਾ ਵੀ ਮਨ ਸੀਗਾ ਵੀ, ਕਿਉਂਕਿ ਮੈਂ ਨੂਰ ਮਹਿਲ ਦੇ ਵਿੱਚ ਬਹੁਤ ਸ਼ੂਟ ਕਰ ਲਿਆ, ਪਰ ਨੂਰ ਮਹਿਲ ਦੀ ਮੈਂ Burfi ਨਹੀਂ ਸ਼ੂਟ ਕੀਤੀ ਸੀ, ਠੀਕ ਹੈ ਜੀ।
ਹਾਂਜੀ। ਅੱਛਾ ਜੀ।
ਅੱਛਾ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮੈਂ ਆਪਣੇ ਦਰਸ਼ਕਾਂ ਨੂੰ ਕਲੀਅਰ ਕਰ ਦੇਵਾਂ ਬਾਈ, ਇੱਥੇ ਇੱਕ ਕੈਮਰਾ ਰੱਖ ਲਈਏ ਬਈ।
ਹਾਂਜੀ।
ਕਈ ਭਰਾ ਸਾਡੇ ਨਾ ਵੀਡੀਓ ਦੇ ਵਿੱਚ ਇਹ ਗੱਲ ਕਰਦੇ ਨੇ ਬਈ ਕਿਸੇ ਨੇ ਹੱਥਾਂ ਦੇ ਦਸਤਾਨੇ ਨਹੀਂ ਪਾਏ, ਕਿਸੇ ਨੇ ਸਿਰ ਢੱਕਿਆ ਨਹੀਂ, ਕਿਸੇ ਨੇ ਕੁਛ ਨਹੀਂ ਕੀਤਾ। ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਇੱਕ ਬਹੁਤ ਵੱਡੇ ਪੰਜਾਬ ਦੇ Burfi ਮੇਕਰ, ਜਿਸ ਬੰਦੇ ਦੀ ਦਿਹਾੜੀ ਦੇ ਵਿੱਚ ਘੱਟੋ ਘੱਟ ਨਹੀਂ ਤੇ ਤਿੰਨ ਤੋਂ ਚਾਰ ਕੁਆਂਟਲ Burfi ਲੱਗਦੀ ਡੇਲੀ, ਜਦੋਂ ਉਸ ਦੁਕਾਨ ਦੀ ਸ਼ੂਟ ਕਰਨ ਗਏ ਬਈ ਅਸੀਂ ਸ਼ੂਟ ਮਨਾ ਕਰਤਾ। ਕਿਉਂ ਮਨਾ ਕਰਤਾ? ਕਿਉਂਕਿ ਉਸ ਬੰਦੇ ਦੀ ਜਿਹੜਾ ਗੋਡਾਊਨ ਸੀਗਾ ਜਿੱਥੇ Burfi ਬਣਾਉਂਦੇ ਸੀ, ਐਡਾ ਕੁ ਗੰਦਾ ਸੀ, ਐਡਾ ਕੁ ਬੁਰਾ ਹਾਲ ਸੀ, ਅਸੀਂ ਉਹਨੂੰ ਸ਼ੂਟ ਕਰਨਾ ਬੰਦ ਕਰਤਾ। ਅਸੀਂ ਸ਼ੂਟ ਹੀ ਨਹੀਂ ਕੀਤਾ ਵੀ ਨਹੀਂ ਸੌਰੀ ਵੀ ਅਸੀਂ ਉਹਨੂੰ ਸ਼ੂਟ ਨਹੀਂ ਕਰਨਾ। ਬਈ ਜਿਹੜੇ ਤੁਸੀਂ ਕਮੈਂਟ ਕਰ ਦਿੰਦੇ ਹੋ ਨਾ ਬਈ ਬਾਈ ਇੱਥੇ ਸਫਾਈ ਹੈ ਨਹੀਂ, ਉੱਥੇ ਹੈ ਨਹੀਂ, ਜਿਹੜੀਆਂ ਮਠਿਆਈਆਂ ਤੁਸੀਂ ਕਾਊਂਟਰ 'ਚ ਪਈਆਂ ਤੁਹਾਨੂੰ ਸੋਹਣੀਆਂ ਲੱਗਦੀਆਂ ਨੇ, ਕੋਈ ਵੱਡੇ ਵੱਡੇ ਕੋਈ ਹੋਰ ਲਾ ਲਓ, ਵੱਡੇ ਵੱਡੇ ਦੁਕਾਨਾਂ ਵਾਲੇ ਲਾ ਲਓ, ਉਹਨਾਂ ਦੇ ਜਿਹੜੇ ਪਿੱਛੇ ਹਲਵਾਈ Burfi ਬਣਾਉਂਦੇ, ਸਮਾਨ ਬਣਾਉਂਦੇ ਨਾ, ਕਦੇ ਉਹ ਜਾ ਕੇ ਦੇਖਿਓ, ਤੁਹਾਡੇ ਕੋਲ ਵੇਖਿਆ ਨਹੀਂ ਜਾਣਾ ਵੀ ਕਿਵੇਂ ਦਾ ਹੁੰਦਾ। ਤੇ ਜਿਹੜੀ Burfi, ਜਿਹੜੀ ਕੋਈ ਸਮਾਨ ਹੁਣ ਰੱਖੜੀ ਆਉਣ ਵਾਲੀ ਆ, ਭੂਆ ਨੇ ਰੱਖੜੀ ਬੰਨ੍ਹਣ ਆਉਣਾ, ਭੈਣਾਂ ਨੇ ਰੱਖੜੀ ਬੰਨ੍ਹਣ ਆਉਣਾ, ਉਦੋਂ ਸੋਚ ਕੇ ਦੱਸਿਓ ਮੈਨੂੰ ਵੀ ਹਾਂ ਵੀ ਜਿਹੜੀ Burfi ਆਈ ਆ, ਸਮਾਨ ਆਇਆ, ਉਹ ਕਿਹੜੇ ਹਲਵਾਈ ਦੇ ਕੋਲੋਂ ਆਇਆ ਤੇ ਉਹ ਹਲਵਾਈ ਕਿੰਨਾ ਕੁ ਸ਼ੁੱਧ ਬਣਾਉਂਦਾ। ਅਸੀਂ ਉਸ ਭਰਾਵਾਂ ਨੂੰ, ਪੰਜਾਬੀਆਂ ਨੂੰ ਪ੍ਰਮੋਟ ਕਰਦੇ ਹਾਂ ਜਿਹੜੇ ਪੰਜਾਬੀ ਭਰਾ ਜਿਹੜੇ ਚੰਗਾ ਕੰਮ ਕਰਦੇ ਆ। ਪੇਡ ਪ੍ਰਮੋਸ਼ਨ ਸਾਡੀ ਬਿਲਕੁਲ ਨਹੀਂ ਹੁੰਦੀ। ਤੇ ਦੂਜੀ ਗੱਲ ਇਹ, ਕੁਝ ਲੋਕ ਸਾਨੂੰ ਕਹਿ ਦਿੰਦੇ ਵੀ ਬਾਈ ਪੈਸੇ ਲੈ ਕੇ ਵੀਡੀਓ ਬਣਾਉਂਦੇ ਆ। ਬਾਈ ਹਾਂ, ਅਸੀਂ ਪੈਸੇ ਲੈ ਕੇ ਵੀਡੀਓ ਬਣਾਵਾਂਗੇ, ਪਰ ਤੁਹਾਡੀ ਬਣਾਵਾਂਗੇ ਜਦੋਂ ਤੁਹਾਨੂੰ ਲੋੜ ਹੋਈ ਦੱਸਿਓ, ਤੇ ਰੇਟ ਵੀ ਇੱਕ ਲੱਖ ਰੁਪਇਆ ਲਵਾਂਗੇ ਤੁਹਾਡੇ ਕੋਲੋਂ। ਅਸੀਂ ਆਪਣੇ ਪੰਜਾਬੀ ਭਰਾਵਾਂ ਕੋਲ ਇੱਕ ਰੁਪਈਆ ਨਾ ਲਿਆ, ਨਾ ਲੈਣਾ, ਨਾ ਸਾਨੂੰ ਲੋੜ ਆ। ਤੇ ਵੀਡੀਓ ਤੇ ਉਹੀ ਲੋਕ ਕਮੈਂਟ ਕਰਨ ਜਿਹੜੇ ਪੰਜਾਬੀਆਂ ਨੂੰ ਪਿਆਰ ਕਰਦੇ ਨੇ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ। ਐਵੇਂ ਫਾਰਮੈਲਿਟੀ ਵਾਲੇ ਸਾਡੇ ਭਾਵੇਂ ਚੈਨਲ ਤੋਂ ਦੂਰ ਰਿਹਾ ਕਰਨ। ਤੇ ਇੱਧਰ ਹੁਣ ਵਾਰੀ ਆ ਗਈ ਬਾਈ ਦੀ। ਬਾਈ ਹੁਣ ਆ ਕੀ ਬਣਾ ਰਹੇ ਹੋ ਪਹਿਲਾਂ ਤਾਂ ਇਹ ਦੱਸਿਓ।
ਇਹ ਮਟਰੀ ਦਾ ਭਾਜੀ ਤਿਆਰ ਕਰ ਰਹੇ ਹਾਂ।
ਮੈਨੂੰ ਲੱਗਾ ਸਮੋਸੇ ਬਣਾ ਰਹੇ ਹੋ।
ਨਹੀਂ, ਮਟਰੀ ਲਈ ਆ, ਮਟਰੀ ਬਣਾਉਣੀ ਆ, ਮੱਠੀਆਂ ਬਣਾਉਣੀਆਂ ਆ।
ਅੱਛਾ, ਕੀ ਬਾਤ ਹੈ।
ਹਾਂਜੀ
ਅੱਛਾ, ਬਾਈ ਨੇ ਉਧਰ ਪਿੱਛੇ ਦੁੱਧ ਹੋਰ ਪਾ ਲਿਆ ਹਨਾ।
ਹਾਂਜੀ।
ਅੱਛਾ, ਖੋਆ ਕੱਢ ਕੱਢ ਰੱਖੀ ਜਾਂਦੇ ਹੋ ਤੇ ਬਾਅਦ ਵਿੱਚ ਸਿੱਧੀ Burfi.
ਉਹ ਖੋਆ ਕੱਢਣਾ, ਉਸ ਤੋਂ ਬਾਅਦ ਅਸੀਂ ਖੋਆ।
ਅੱਛਾ, ਖੋਆ ਸਿਰਫ ਪੰਜ ਪੰਜ ਕਿਲੋ ਦੇ ਮਾਰਦੇ ਤੁਸੀਂ?
ਹਾਂਜੀ ਹਾਂਜੀ, ਪੰਜ ਪੰਜ ਛੇ ਛੇ ਕਿੱਲੋ ਦੁੱਧ ਦਾ ਖੋਆ ਲਾ ਕੇ ਰੱਖਣਾ।
ਪੰਜ ਪੰਜ ਛੇ ਛੇ ਕਿਲੋ ਦੁੱਧ ਆ ਨਾ। ਅੱਛਾ
ਉਸ ਤੋਂ ਬਾਅਦ ਫਿਰ ਖੋਏ ਨੂੰ ਭੁੰਨਣਾ ਹੁੰਦਾ ਵਾ।
ਬਾਈ, ਜਿਹੜੀ ਤੁਹਾਡੇ ਕੋਲ Burfi ਆ ਉਹਦੇ ਵਿੱਚ ਕਿੰਨੇ ਖੰਡ ਪਾਉਂਦੇ ਹੋ? ਕਿਲੋ ਖੋਏ ਮਗਰ ਕਿੰਨੀ ਖੰਡ ਪਾਉਂਦੇ ਹੋ?
ਕਿੱਲੋ ਖੋਏ ਮਗਰ ਢਾਈ ਤੋਂ ਤਿੰਨ ਸੌ ਗ੍ਰਾਮ ਦੇ ਵਿੱਚ।
ਢਾਈ ਸੌ ਤਿੰਨ ਸੌ ਗ੍ਰਾਮ ਦੇ ਵਿੱਚ ਤੁਸੀਂ ਉਹ ਖੰਡ ਪਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ, ਔਰ ਆਪਾਂ ਆਪਣੀ ਟੇਸਟ ਦੇ ਹਿਸਾਬ ਨਾਲ।
ਕਈ ਬੰਦੇ ਵੱਧ ਵੀ ਪਾ ਲੈਂਦੇ ਆ, ਕਈ ਘੱਟ ਵੀ ਪਾ ਲੈਂਦੇ ਆ, ਹਨਾ, ਆਪੋ ਆਪਣੇ ਟੇਸਟ ਦੇ ਅਕੋਰਡਿੰਗ ਟੂ ਆ ਸਾਰਾ ਕੁਛ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਬਾਈ ਹੁਣਾਂ ਦਾ ਇੱਕ ਕਾਊਂਟਰ ਲੱਗਾ ਹੋਇਆ ਤੇ Burfi ਕਿੱਧਰ ਪਈ ਆ ਇਹ ਬਾਈ ਬਾਅਦ ਦੱਸਦਾ ਆਪਾਂ ਨੂੰ।
Burfi ਦੀ ਟ੍ਰੇਨ ਕੱਢ ਕੇ ਦਿੰਦੇ ਆ। ਬੇਸਨ ਵੀ ਭਰਾ ਦਾ ਬਹੁਤ ਵਧੀਆ ਯਾਰ।
ਨਹੀਂ ਆਬਵੀਅਸਲੀ।
ਬੇਸਨ ਖਾਓਗੇ ਤੇ ਘਰ ਦੇ ਵੀ ਇੱਦਾਂ ਕਹਿੰਦੇ ਯਾਰ ਇਹ ਘਰ ਦਾ ਹੀ ਬਣਿਆ ਆ।
ਅੱਛਾ
ਟਰੇਆਂ ਦੋਨੇ ਕਢਾਉਂਦੇ ਆਪਾਂ। ਮੈਂ ਭਰਾ ਦੇ ਦੋਨਾਂ ਚੀਜ਼ਾਂ ਦਾ ਜ਼ਿਆਦਾ ਫੈਨ ਆ ਜੀ, ਇੱਕ Burfi, ਦੂਜਾ ਬੇਸਣ, ਤੇ ਨਾਲ ਮਟਰੀ ਦੀ ਵੀ ਭਾਜੀ ਦੀ ਕਿਆ ਬਾਤ ਆ।
ਅੱਛਾ ਆਪਾਂ ਅੱਛਾ ਸਭ ਹੁਣ ਮੈਨੂੰ ਇਹ ਗੱਲ ਦੱਸਦੇ ਵੀ ਇਹ ਤੁਹਾਨੂੰ ਹੁਣ ਇਹ ਬੰਦਾ ਜਿਹੜਾ ਤੁਸੀਂ ਦੇਖਿਆ ਹੋਊਗਾ, ਇਹ ਮੁੰਡਾ ਭੰਗੜਾ ਪਾਉਂਦਾ ਦੇਖਿਆ ਹੋਊਗਾ ਤੁਸੀਂ ਵੱਡੇ ਵੱਡੇ ਗਰੁੱਪਾਂ ਦੇ ਨਾਲ, ਵੱਡੇ ਵੱਡੇ ਸਟੇਜਾਂ ਦੇ ਉੱਤੇ। ਸਭ ਉਹ ਜਦੋਂ ਸੀਜ਼ਨ ਚੱਲਦਾ ਉਦੋਂ ਤਾਂ ਤੁਹਾਡੇ ਤੋਂ ਟਾਈਮ ਨਹੀਂ ਹੁੰਦਾ।
ਜੀ ਜੀ ਜੀ।
ਅੱਛਾ, ਜਦੋਂ ਆਫ ਸੀਜ਼ਨ ਹੁੰਦਾ ਉਦੋਂ ਕੀ ਕਰਦੇ ਹੋ?
ਕ੍ਰਿਕਟ, ਆਈ ਲਵ ਕ੍ਰਿਕਟ.
ਅੱਛਾ, ਕ੍ਰਿਕਟ ਖੇਡਦੇ ਹੋ।
ਆਪਾਂ ਸਪੋਰਟਸਮੈਨ ਆ, ਚੀਮਾ ਟੀਮ ਦੇ ਕੈਪਟਨ ਵੀ ਆਪਾਂ।
ਤੇ ਹੁਣ ਨਵਾਂ ਨਵਾਂ ਸ਼ੌਕ ਖਾਣ ਪੀਣ ਦਾ ਵੀ ਉਜਾਗਰ ਹੋਇਆ ਵੀ ਆਪਾਂ ਖਾਣਾ ਪੀਣਾ ਕਰਨਾ,
ਤੇ ਨਾਲ ਹਾਂ, ਜਦੋਂ ਸਾਡਾ ਭਰਾ ਕੋਈ ਨਾ ਕੋਈ ਕੰਮ ਕਰਦਾ ਤੇ ਸਾਨੂੰ ਵੀ ਉਤਸ਼ਾਹ ਪੈਦਾ ਹੁੰਦਾ ਕਿ ਨਾਲ ਅਸੀਂ ਵੀ ਕੋਈ ਨਾ ਕੋਈ ਕੰਮ ਕਿੰਨਾਂ ਦਾ ਹੱਥ ਪੈਰ ਹੋਰ ਹਿਲਾਈਏ ਕਿਤੇ।
ਉਤਸ਼ਾਹ ਪੈਦਾ ਹੁੰਦਾ।
ਤੇ ਕ੍ਰਿਕਟ ਖੇਡਦੇ ਹਾਂ, ਭੰਗੜਾ ਪਾਉਂਦੇ ਹਾਂ, ਤੇ ਨਾਲ ਇੱਦਾਂ ਤੁਹਾਡੇ ਵਾਂਗੂ ਅਸੀਂ ਵੀ ਥੋੜ੍ਹਾ ਜਿਹਾ ਦੇਖਦੇ ਰਹਿੰਦੇ ਹਾਂ ਕਿ ਕਿੱਧਰ ਖਾਣਾ ਪੀਣਾ ਜ਼ਿਆਦਾ ਵਧੀਆ ਤਾਂ ਸਿਹਤ ਤੰਦਰੁਸਤੀ ਲਈ।
ਕਿਆ ਬਾਤ ਹੈ ਵੀ ਕਿੱਥੇ ਚੰਗਾ ਖਾਣਾ ਮਿਲਦਾ ਹੈ ਨਾ। ਬਿਲਕੁਲ।
ਹੁਣ ਜਿੱਥੋਂ ਮਰਜ਼ੀ ਜਾ ਕੇ ਲੈ ਲਈਏ ਭਾਜੀ, ਸਮਾਨ ਸਾਰੇ ਚੀਜ਼ਾਂ ਤੋਂ ਮਿਲਦਾ ਆ, ਬਟ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਆਪਾਂ ਤਾਂ ਇਹ ਕਹਿੰਦੇ ਹਾਂ ਨਾ।
ਹੂੰ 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 ਹੂੰ
ਜੇ ਹੁਣ ਇਹਦਾ ਭਾਜੀ ਕੋਲ ਕੋਈ ਵੀ ਚੀਜ਼ ਦੇਖ ਲਓ ਤੁਸੀਂ, ਭੁਜੀਆ ਬਦਾਨਾ ਲੈ ਲਓ, ਮਟਰੀ ਲੈ ਲਓ, ਪੇਠਾ ਵੀ ਲੈ ਕੇ ਤੇ ਗਿਆ ਇੱਕ ਦਿਨ ਗਿਆ ਮੈਂ ਭਾਈ ਕੋਲ, ਪਤੀਸਾ ਆ, ਲੱਡੂ, Burfi, ਬੇਸਣ।
ਹਾਂ ਹੂੰ
ਜਿਹੜਾ Burfi ਤੇ ਬੇਸਣ ਆ ਨਾ, ਉਹ ਤਾਂ ਕਹਿ ਲਓ ਕਿ ਮਿੰਨਤਾਂ ਨਹੀਂ ਲੈਣਾ ਪੈਂਦਾ, ਤਰਲੇ ਹੀ ਆ।
ਮਤਲਬ ਹੈ ਨਹੀਂ ਰੇ ਉਹ ਹੈ ਨਹੀਂ ਕੋਈ ਮੁਕਾਬਲਾ ਹੈ ਨਹੀਂ।
ਮੁਕਾਬਲਾ ਮੇਰੀ ਮੇਰੀ ਆਪਣੇ ਤੇ ਮੈਂ ਇਹਦਾ ਆਪਣਾ ਹਿਸਾਬ ਦਾ ਮੇਰਾ ਟੇਸਟ ਜੋ ਮੇਰਾ ਕਹਿੰਦਾ ਕਿ ਮੈਂ ਕਈ ਵਾਰ ਇਹਨੂੰ ਫੋਨ ਕਰਦਾ, ਕਹਿੰਦਾ ਭਾਜੀ ਨਹੀਂ ਅੱਜ ਨਹੀਂ, ਸੌਰੀ ਆ, ਕੱਲ੍ਹ ਮਿਲੂਗੀ।
ਅੱਛਾ। ਹੂੰ ਕਿਆ ਬਾਤ,
ਮੈਂ ਕਹਿੰਦਾ ਭਰਾਵਾ ਮੱਥਾ ਟੇਕਣ ਜਾਣਾ, ਦੇ ਦਿਓ ਇੱਕ ਡੱਬਾ ਹੀ ਦੇ ਦਿਓ। ਕਹਿੰਦਾ ਖਤਮ ਹੀ ਹੋ ਗਈ ਆ।
ਵਾਹ ਜੀ ਵਾਹ।
ਹਾਂਜੀ,
ਅੱਛਾ ਮੈਨੂੰ ਦੱਸੋ, ਬਿਰਜੂ ਦੀ Burfi ਖਾਧੀ ਭਾਈ ਤੁਸੀਂ,
ਬਿਲਕੁਲ ਜਾਇਜ਼ ਵੀਰੇ।
ਖਾਧੀ, ਬਹੁਤ ਵਧੀਆ ਜੀ।
ਕਿਵੇਂ ਲੱਗੀ?
ਨੋ ਡੋ ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਵਧੀਆ ਜੀ ਉਹਦੀ।
ਭਾਜੀ ਮੈਂ ਕਿਹਾ ਦੁਬਾਰਾ ਨਹੀਂ ਲੈ ਕੇ
ਬਹੁਤ ਵਧੀਆ ਨਾ।
ਹਾਂਜੀ, ਨੋ
ਅੱਛਾ, ਭੈਣੀ ਸਾਹਿਬ ਵਾਲਿਆਂ ਦੀ ਖਾਧੀ?
ਨਹੀਂ, ਉਹਨਾਂ ਦੀ ਨਹੀਂ ਟੇਸਟ ਕੀਤੀ।
ਨਹੀਂ ਨਹੀਂ
ਅੱਛਾ, ਉਹਨਾਂ ਦੀ ਟੇਸਟ ਨਹੀਂ ਕੀਤੀ।
ਨਹੀਂ ਜੀ ਨਹੀਂ।
ਤੁਸੀਂ ਬਿਲਗੇ ਵਾਲਿਆਂ ਦੀ ਵੀ ਟੇਸਟ ਕਰਕੇ ਆਏ ਹੋ, ਕਿਵੇਂ ਲੱਗੀ?
ਬਿਲਗਣਾ ਦੇ ਵੀ ਟੇਸਟ ਕੀਤੀ, ਬਿਲਗਣਾ ਦੇ ਵੀ ਠੀਕ ਹੈ ਭਾਜੀ।
ਠੀਕ ਹੈ ਨਾ?
ਮੈਨੂੰ ਕਲਰ ਸੋਹਣਾ ਇਹਨਾਂ ਦਾ ਜ਼ਿਆਦਾ ਵਧੀਆ ਲੱਗਾ ਜੀ।
ਕਲਰ ਇਹਨਾਂ ਦਾ ਜ਼ਿਆਦਾ ਵਧੀਆ ਲੱਗਿਆ। ਅੱਛਾ, ਹੁਣ ਮੈਨੂੰ ਇੱਕ ਗੱਲ ਦੱਸੋ ਵੀ ਮੈਂ ਇੱਕ ਛੋਟਾ ਜਿਹਾ ਸੁਝਾਅ ਲੈਣਾ ਚਾਹੁੰਦਾ ਵੀ ਮੈਂ ਚਾਹੁੰਦਾ ਵੀ ਜਿੰਨੇ ਵੀ ਮੈਂ ਪੰਜਾਬ ਦੇ ਚੰਗੇ Burfi ਵਾਲੇ ਆ, ਉਹਨਾਂ ਨੂੰ ਰਿਕਾਰਡ ਕਰਾਂ, ਰਿਕਾਰਡ ਕਰਕੇ ਉਹਨਾਂ ਦਾ ਇੱਕ ਫਾਈਨਲ ਮੁਕਾਬਲਾ ਕਰੀਏ, ਸਾਰਿਆਂ ਦੀ Burfi ਇੱਕ ਜਗ੍ਹਾ ਤੇ ਲਾਈਵ ਰੱਖ ਕੇ ਸਾਰੇ ਲੋਕਾਂ ਨੂੰ ਸੱਦਾ ਦਈਏ, ਜਿਹੜਾ ਮਰਜ਼ੀ ਵੀਡੀਓ 'ਚ ਆ ਕੇ ਉਹ Burfi ਨੂੰ ਟੇਸਟ ਕਰੇ।
ਹਾਂ, Burfi ਦਾ। ਹਾਂਜੀ ਜੀ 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 ਟੇਸਟ ਕਰੇ ਬਿਲਕੁਲ।
ਉਹਨਾਂ ਨੂੰ ਪਤਾ ਨਹੀਂ ਹੋਊਗਾ ਵੀ ਉਹ Burfi ਕਿਹਦੀ ਹੋਊਗੀ ਤੇ ਉਹ ਵੋਟਿੰਗ ਕਰ, ਆਪਾਂ ਨੂੰ ਪਤਾ ਵੀ ਉਹ ਕਿਹੜੀ ਆ, ਤੇ ਜਦੋਂ ਉਹ ਚੱਕਾਂਗੇ ਪਤਾ ਲੱਗੂਗਾ ਵੀ ਹਾਂ ਵੀ ਇਹ ਬਰਜੀ Burfi ਬਿਰਜੂ ਦੀ ਆ, ਇਹ Burfi ਸ਼੍ਰੀ ਭੈਣੀ ਸਾਹਿਬ ਵਾਲਿਆਂ ਦੀ ਆ, ਇਹ Burfi Burfi ਫਗਵਾੜੇ ਵਾਲਿਆਂ ਦੀ ਆ ਜਾਂ ਕਿਹਦੀ ਆ, ਹੈਨਾ?
ਕਿਹਦੀ ਹੋਊਗੀ, ਹਾਂ, ਉਹ ਸਿਰਫ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜੀ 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 ਬਿਲਕੁਲ ਚਾਹੀਦਾ।
ਫਿਰ ਲੋਕਾਂ 'ਚ ਪਤਾ ਲੱਗੇ ਵੀ ਵਾਕਈ ਨੰਬਰ ਵਨ ਤੇ Burfi ਵਾਲਾ ਬੰਦਾ ਕੌਣ ਹੈ।
ਨੰਬਰ ਵਨ ਤੇ ਕੌਣ ਆ?
ਚਾਹੀਦਾ ਕਰਨਾ
ਕੱਲਾ ਰੇਟ ਦੇਖ ਕੇ ਨਹੀਂ Burfi ਲੈਣੀ ਚਾਹੀਦੀ, ਕੁਆਲਿਟੀ ਦੇਖ ਕੇ ਲੈਣੀ ਚਾਹੀਦੀ।
ਕੁਆਲਿਟੀ ਦੇਖ ਕੇ।
ਕਈ ਵਾਰ ਆਪਣੇ ਘਰ ਦੇ ਵੀ ਕਹਿ ਦਿੰਦੇ ਯਾਰ ਜਿਹੜੀ ਛੇ ਸੱਤ ਸੌ ਰੁਪਏ ਕਿੱਲੋ Burfi ਉਹ ਲੈ ਕੇ ਆਓ, ਹੈ ਨਾ ਭਾਜੀ।
ਹੂੰ
Burfi ਦਾ ਸਾਢੇ ਤਿੰਨ ਸੌ, ਚਾਰ ਸੌ ਤੋਂ ਚਾਲੀ ਆਪਣਾ ਰੇਟ, ਚਾਰ ਸੌ ਚਾਲੀ ਰੁਪਈਏ ਰੇਟ ਆ ਭਾਈ ਦਾ ਨਾ।
ਆ ਚਾਰ ਸੌ ਚਾਲੀ ਤੱਕ।
ਅੱਛਾ।
ਹੁਣ ਇਸ ਤੋਂ ਉੱਪਰ ਵੀ ਆਉਂਦੇ ਰੇਟ ਭਾਜੀ, ਥੱਲੇ ਵੀ ਆਉਂਦੇ ਆ। ਅਤੇ ਆਪਾਂ ਜੇ ਕਹਿ ਦਈਏ, ਕਈ ਵਾਰ ਹੁੰਦਾ ਨਾ ਬੁੜੀਆਂ ਨੂੰ ਸੂਟਾਂ ਦਾ ਲਾ ਲਓ, ਜਿਹੜਾ ਹਜ਼ਾਰ ਰੁਪਏ ਦਾ ਸੂਟ ਬੁੜੀਆਂ ਨੂੰ ਪਸੰਦ ਨਹੀਂ ਆਉਂਦਾ, ਉਹੀ ਸੂਟ 'ਤੇ ਪੰਜ ਹਜ਼ਾਰ ਦਾ ਲਾ ਲਓ, ਬੁੜੀਆਂ ਨੂੰ ਪਸੰਦ ਆ ਜਾਣਾ।
ਹੂੰ ਹਾਂ,
ਇੱਦਾਂ ਹੀ ਗੱਲ ਇਹਦੇ ਵਿੱਚ ਆ। ਛੋਟੀ ਜਿਹੀ ਗੱਲ ਇਹ ਕਹਿੰਦੇ, ਐਗਜ਼ਾਮਪਲ ਦਿੰਦੇ ਆਪਾਂ।
ਨਾਲ ਨਾਲ ਬੀਬੀਆਂ ਨੂੰ ਨਾਲ ਟਾਰਗੇਟ ਕਰ ਲਿਆ ਬਾਈ ਤੂੰ ਹੈ।
ਹਾਂ, ਬੁੜੀਆਂ ਨੂੰ ਤਾਂ ਯਾਰ ਕਰਨਾ ਪੈਣਾ, ਕਿਉਂਕਿ ਹੁਣ ਮਠਿਆਈ ਮੈਂ ਤਾਂ ਉਹ ਕਹਿੰਦੇ ਹੁੰਦੇ, ਇੱਕ ਮੈਂ ਰੀਲ ਦੇਖੀ, ਉਹ ਕਹਿੰਦਾ ਮਾਮਾ ਰੱਖੜੀ ਬੰਨ੍ਹਣ ਆਉਣਾ ਆ, ਉਹ ਕਹਿੰਦਾ ਇਹ ਭਾਣਜਾ ਫਿਰ ਦੇਸੀ ਘਿਓ ਦੀ Burfi ਲੈ ਕੇ ਆਈ। ਉਹ ਕਹਿੰਦਾ ਮਾਮਾ ਛੇ ਸੌ ਰੁਪਏ ਕਿੱਲੋ ਦੇਸੀ ਘਿਓ ਦੀ Burfi ਆ, ਤੂੰ ਸਾਨੂੰ ਪੰਜ ਸੌ ਦੇ ਕੇ ਤੋਰ ਦੇਣਾ।
ਹੂੰ
ਉਹ ਕਹਿੰਦਾ ਚੱਲ ਐਤਕੀ ਹਜ਼ਾਰ ਕਰ ਦਿਆਂਗੇ। ਉਹ ਕਹਿੰਦਾ ਛੇ ਸੌ ਬਾਪੂ ਦੀ ਦਿਹਾੜੀ ਵੀ ਆ ਨਾਲ। ਉਹ ਕਹਿੰਦਾ ਤੂੰ ਭਰਾਵਾ ਜੋ ਮਰਜ਼ੀ ਲੈ ਆਈ, ਰੱਖੜੀ ਬੰਨ੍ਹ ਜਿਓ ਆ ਗਈ।
ਕਿਆ ਬਾਤ ਹੈ। ਅੱਛਾ, ਇੱਕ ਗੱਲ ਹੋਰ ਵੀ ਦੱਸ ਦਈਏ ਵੀ ਭਰਾ ਸਾਡੇ ਕਈ ਨਾ ਸਾਨੂੰ ਕਹਿ ਦਿੰਦੇ ਆ ਵੀ ਇਸ ਤਰ੍ਹਾਂ ਕਨਫਿਊਜ਼ ਹੋ ਗਿਆ ਇਹ Burfi ਕਿਹਦੀ ਲਈਏ, ਕਿਉਂਕਿ ਬਾਈ ਜਿਹੜੇ ਵੀ ਅਸੀਂ ਬੰਦੇ ਤੁਹਾਨੂੰ ਬ- Burfi ਵਾਲੇ ਦਿਖਾ ਰਹੇ ਆ, ਉਹ ਬੈਸਟ ਦਿਖਾ ਰਹੇ ਆ। ਤੁਹਾਨੂੰ ਜਿਹੜਾ ਵੀ ਬੰਦਾ ਲਾਗੇ ਪੈਂਦਾ, ਤੁਸੀਂ ਉੱਥੋਂ ਉੱਥੋਂ Burfi ਲੈ ਸਕਦੇ ਹੋ।
Burfi ਲੈ ਸਕਦੇ ਬਿਲਕੁਲ।
ਚਾਹੇ ਸ਼੍ਰੀ ਭੈਣੀ ਸਾਹਿਬ ਤੁਹਾਨੂੰ ਲਾਗੇ ਪੈਂਦਾ ਉੱਥੋਂ ਲਓ, ਬਿਰਜੂ ਲਾਗੇ ਪੈਂਦਾ ਬਿਰਜੂ ਤੋਂ ਲਓ, ਬਿਲਗਾ ਲਾਗੇ ਪੈਂਦਾ ਬਿਲਗੇ ਵਾਲੇ ਕੋਲ ਲੈ ਲਓ, ਜਿਹੜਾ ਮਰਜ਼ੀ ਜਿਹੜਾ ਵੀ ਬੰਦਾ ਤੁਹਾਨੂੰ ਲਾਗੇ ਪੈਂਦਾ ਉਹ ਲੈ ਲੈ ਲਓ, ਹਨਾ?
ਲਓ, ਬਿਰਜੂ ਤੋਂ ਲਓ, ਬਿਲਗੇ ਤੋਂ ਲਓ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ
ਤੇ ਸਾਬੂ ਭਾਜੀ ਫਿਰ ਟੇਸਟ ਕਰੀਏ।
ਹਾਂ, ਟੇਸਟ ਕਰਨਾ ਚਾਹੀਦਾ ਜੀ। ਲਓ,
ਚਲੋ ਭਾਜੀ, ਆਹ Burfi ਦੀ, ਦੀ ਪਲੇਟ ਆਪਣੇ ਕੋਲ ਆ ਗਈ ਹੈ ਜੀ। ਕਿਆ ਬਾਤ ਹੈ ਜੀ। ਭਾਜੀ ਪਹਿਲਾਂ ਕਰੋ ਸ਼ੁਰੂ।
ਮੈਂ ਟੇਸਟ ਕਰਦਾ ਰਹਿੰਦਾ, ਮੈਂ ਬਹੁਤ ਖਾਂਦਾ ਇਹਨਾਂ ਦੇ ਕੋਲੋਂ। ਮੈਂ ਜਿੰਮ ਵੀ ਲੱਗਾ, ਮੇਰਾ ਜਿੰਮ ਵਾਲੇ ਟ੍ਰੇਨਰ ਨੇ ਮੇਰਾ ਮਿੱਠਾ ਬੰਦ ਕੀਤਾ।
ਨਹੀਂ, ਅੱਜ ਅੱਜ ਤਾਂ ਹੀ ਅੱਜ ਤਾਂ ਹੀ ਅਸੀਂ ਕਹਿਣ ਡਏ ਨਾ ਭਾਈ, ਅੱਜ ਤੁਸੀਂ ਟੇਸਟ ਕਰਕੇ ਦੱਸਣੀ ਆ Burfi ਕਿਵੇਂ ਦੀ ਹੈ,
ਚਲੋ। ਹੂੰ
ਕਿਉਂਕਿ ਅਹ, ਕੀ ਨਾ ਕਿ ਮੈਂ ਦਾ ਆਪਣਾ ਭਾਂਡਾ ਸਲਾਉਂਦੀ ਹੁੰਦੀ ਆ।
ਵਾਈਬ ਵਾਈਬ ਗੁੱਡ ਵਾਈਬ ਆ। ਜਿੱਦਾਂ ਹੁਣ ਜਿੱਦਾਂ ਤੁਸੀਂ ਨੀ ਕਹਾ ਕੇ ਰਹਿੰਦੇ ਹੋ, ਕਿਆ ਸਵਾਦ ਹੈ।
ਓਹ ਕਿਆ ਬਾਤ ਹੈ, ਸਵਾਦ ਆ ਗਿਆ।
ਇਹ ਇੱਦਾਂ ਹੀ ਬੇਸਣ ਆ ਭਾਈ ਦਾ।
ਵਾਹ ਜੀ ਵਾਹ।
ਓਕੇ ਰਿਪੋਰਟ ਆ, ਹੁਣ ਤੁਸੀਂ ਟੇਸਟ ਕਰੋ।
ਅੱਛਾ, ਇੱਕ ਗੱਲ ਹੋਰ ਵੀ ਆ ਜਾਣੀ ਆ ਬਾਈ, ਹੁਣ ਸਾਰੇ ਜਿੰਨੇ ਵੀ ਨੂਰ ਮਹਿਲ ਦੇ ਬੰਦੇ ਸਾਰੇ ਆਪਾਂ ਨੂੰ ਜਾਣਦੇ ਆ, ਉਹਨਾਂ ਨੇ ਕਹਿਣਾ ਬਾਈ ਤੁਸੀਂ ਬੈਸਟ Burfi ਉਹਨਾਂ ਨੇ ਕਿਵੇਂ ਕਹਿਤੀ?
ਸਾਰਿਆਂ ਨਾਲ ਦੇ ਪਿਆਰ। ਤੇ ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਿਹਾ।
ਕਿਉਂਕਿ ਮੇਨ ਗੱਲ ਇੱਕ ਚੀਜ਼ ਕਲੀਅਰ ਆ, ਮੈਂ ਤਾਂ ਮੈਂ ਕਹਿਣਾ ਚਾਹੁੰਦਾ ਵੀ ਅਸੀਂ ਉਸ ਬੰਦੇ ਦੀ Burfi ਨੂੰ ਬਣਾਇਆ ਜਿਹੜੀ ਸਾਹਮਣੇ ਬਣਦੀ ਪਈ ਆ ਸਾਡੇ, ਹੈਨਾ?
ਬੰਦੀ
ਹੁਣ ਤੁਸੀਂ Burfi ਨੋ ਡਾਊਟ ਵਧੀਆ ਬਣਾਉਂਦੇ ਹੋਵੋਗੇ, ਨੋ ਡਾਊਟ।
ਜਦੋਂ ਆਪਾਂ ਨੂੰ ਕਹਿਣਗੇ ਆਪਾਂ ਉੱਥੇ ਵੀ ਚੱਲ ਜਾਂਗੇ ਭਾਜੀ।
ਹਾਂ, ਚੱਲ ਜਾਂਗੇ, ਸਾਨੂੰ ਸੱਦੋ, ਅਸੀਂ ਆਵਾਂਗੇ, ਪਰ Burfi ਸਾਹਮਣੇ ਬਣਾਉਣੀ ਆ, ਹੈਨਾ?
ਹਾਂ, ਆਵਾਂਗੇ ਤੇ ਨਾਲ ਜਦੋਂ ਬਣਾਉਣਗੇ ਸਾਹਮਣੇ ਬਣਾਉਣਗੇ। ਹਾਂ
Burfi ਸਾਹਮਣੇ ਬਣਾਉਣੀ, ਕਿਵੇਂ ਦੀ ਬਣਾਉਣੀ, ਕਿੱਦਾਂ ਦੀ ਬਣਾਉਂਦੇ ਹੋ, ਕਿਉਂਕਿ ਮੇਨ ਚੀਜ਼ ਇਹ ਸਵਾਦ ਫਿਰ ਉਸ ਚੀਜ਼ ਦਾ ਨਾ ਭਾਜੀ।
ਬਿਲਕੁਲ ਬਿਲਕੁਲ, ਉੱਥੇ ਜਾਵਾਂਗੇ ਭਾਜੀ। ਬਿਲਕੁਲ ਬਿਲਕੁਲ ਭਾਜੀ।
ਲਈ ਸਾਡੇ ਕੋਲ ਪਹਿਲੀ ਗੱਲ ਤਾਂ ਸਾਡੀ Burfi ਆ ਚੁੱਕੀ ਆ ਤੇ ਆਹ ਨਾਲ ਹੈਗਾ ਸਾਡੇ ਕੋਲ ਬੇਸਣ। ਤੇ ਭਾਈ ਪਹਿਲਾਂ ਤਾਂ ਸਾਨੂੰ ਆਪਣੀ ਵੱਡੀਆਂ ਟਰੇਆਂ ਕੱਢ ਕੇ ਦਿਖਾ, ਇਹਨੂੰ ਟੇਸਟ ਬਾਅਦ ਚ ਕਰਦੇ ਆ, ਕਿਉਂਕਿ ਜਿੰਨਾ ਚਿਰ ਸਾਡੇ ਕੋਲ ਵੱਡੀ ਟਰੇ ਦੀ ਉਹ ਖੁਸ਼ਬੂ ਜਿਹੜੀ ਹੈ ਨਾ, ਉਹ ਪੂਰੀ ਆਤਮਾ ਨੂੰ ਤ੍ਰਿਪਤ ਨਹੀਂ ਕਰਦੀ, ਓਨਾ ਚਿਰ ਫਿਰ Burfi ਖਾ ਕੇ ਉਹ ਜ਼ਬਾਨ ਨੂੰ ਤ੍ਰਿਪਤ ਨਹੀਂ ਹੁੰਦੀ।
ਵੱਡੀਆਂ ਟਰੇਆਂ ਕੱਢ ਦੋ ਭਾਜੀ।
ਅਸਲ ਸਵਾਦ ਉਹ ਆ ਜਦੋਂ ਤੁਹਾਡੇ ਮੂਹਰੇ ਏਡੀ ਵੱਡੀ ਟਰੇ ਪਈ ਹੋਵੇ Burfi ਦੀ, ਤੇ ਸਵਾਦ ਹੀ ਅਸਲ 'ਚ ਉਹ ਚੀਜ਼ ਦਾ ਹੁੰਦਾ ਹੈ।
ਬਿਲਕੁਲ ਬਿਲਕੁਲ।
ਤੇ ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਦੇਖੋ ਸਜਾਈ ਭਰਾ ਨੇ।
ਪਹਿਲਾਂ ਤਾਂ ਤੁਸੀਂ ਅੱਜ ਚੈੱਕ ਕਰੋ Burfi ਦੀ ਕੀ ਇੱਕ ਸਜਾਵਟ ਚੈੱਕ ਕਰੋ ਬਾਈ। ਵਾਹ ਜੀ ਵਾਹ, ਇੱਥੋਂ ਤਾਂ ਇੱਦਾਂ ਲੱਗਦਾ ਵੀ Burfi ਲੈ ਕੇ ਭੱਜੂ,
ਭੱਜੋ, ਭੱਜਣ ਦੇਣਾ ਨਹੀਂ ਉਹਨਾਂ ਨੇ।
ਹਨਾ? ਹੁਣ ਥੋੜਾ ਜਿਹਾ ਪਿੱਛੇ ਕਰੋ ਭਾਜੀ, ਫੋਟੋ ਆ ਜਾਏ ਆਪਣੀ ਵਧੀਆ ਜੀ। ਤੇ ਆਹ ਲਓ ਜੀ, ਫਾਈਨਲੀ ਇਹ ਹੈ ਜੀ Burfi ਦਾ ਉਹ ਖਜ਼ਾਨਾ ਜਿਹੜਾ ਅਸੀਂ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਅਸੀਂ ਲੱਭਦੇ ਹਾਂ। ਇਹਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦੀ ਮਿਲਾਵਟ ਨਹੀਂ। ਜਿਹੜੀ ਚੀਜ਼ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਬੈਸਟ ਦਿਖਾ ਰਹੇ ਹਾਂ ਤੇ ਬੈਸਟ ਤੋਂ ਉੱਪਰ ਅਸੀਂ ਕੁਝ ਨਹੀਂ ਦਿਖਾ ਰਹੇ। ਤੁਹਾਡਾ ਮਨ ਕਰੇ ਤੁਸੀਂ ਜਿੱਥੋਂ ਮਰਜ਼ੀ ਆ ਕੇ ਟਰਾਈ ਕਰੋ, ਖਾਓ ਬਾਈ ਦੀ Burfi ਜ਼ਰੂਰ ਇੱਕ ਵਾਰ ਚੈੱਕ ਕਰਕੇ ਜਾਇਓ ਵੀ ਤੁਹਾਨੂੰ ਕਿਵੇਂ ਲੱਗਦੀ। ਲਓ ਭਾਜੀ, thank you. ਤੇ ਇਹਨੂੰ ਸੰਭਾਲੋ ਤੇ ਆਹ ਮੇਰੇ ਕੋਲ ਆ ਗਿਆ। ਹੁਣ ਮੈਂ ਆਪਣੀ ਛੋਟੀ ਪਲੇਟ 'ਚ ਆ ਗਿਆ। ਪਹਿਲਾਂ ਟਰਾਈ ਕਰਦੇ ਆ ਇਹਨਾਂ ਦਾ ਵੇਸਣ।
ਬੇਸਣ ਬੇਸਣ ਦੀ ਵੀ ਟਰੇ ਦੇਖਣੀ, ਦੇਖ ਲਓ, ਉਹ ਵੀ ਸਜਾਇਆ ਪੂਰਾ ਹੋਣਾ ਇਹਨਾਂ ਨੇ।
ਹੂੰ ਓਏ ਹੋਏ
ਕਿੱਦਾਂ ਲੱਗਾ ਬੇਸਣ ਤੁਹਾਨੂੰ?
ਬਾਬੂ ਭਾਜੀ, ਸੱਚੀ ਗੱਲ ਦੱਸਾਂ, ਭਰਾ ਸਾਡੇ ਮੈਨੂੰ ਪਤਾ ਕੀ ਕਹਿੰਦੇ ਆ, ਬਾਈ ਤੁਸੀਂ ਹੁਣ Burfi ਦਾ ਪਿੱਛਾ ਨਹੀਂ ਛੱਡਦੇ। ਬਈ ਜਦੋਂ ਇੱਦਾਂ ਦੇ ਸਵਾਦ ਤੁਹਾਨੂੰ ਮਿਲਣ ਖਾਣ ਨੂੰ ਤੇ ਭਰਾ ਸਾਡੇ ਰਿਕਮੈਂਡ ਕਰਨ, ਤੇ ਸਾਡੇ ਲਈ ਹਰੇਕ ਭਰਾ ਸਾਡੇ ਲਈ ਓਨਾ ਹੀ ਇੰਪੋਰਟੈਂਟ ਆ ਜਿੰਨੀ ਸਾਨੂੰ Burfi ਇੰਪੋਰਟੈਂਟ ਆ।
ਬਿਲਕੁਲ
ਤੇ ਅਸੀਂ ਚਾਹੁੰਦੇ ਰੱਖੜੀਆਂ ਦੇ ਵਿੱਚ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਵੀਡੀਓ ਦੇਖਦੇ ਨੇ, ਉਹ ਚੰਗੀਆਂ Burfi ਲੈ ਕੇ ਜਾਣ ਆਪਣੇ ਭਰਾਵਾਂ ਦੀ ਸ਼ੁਭਕਾਮਨਾਵਾਂ ਲਈ, ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ। ਇਸ ਕਰਕੇ ਅਸੀਂ ਚਾਹੁੰਦੇ ਆ ਤੁਹਾਡੇ ਲਾਗੇ ਜਿਹੜਾ ਵੀ ਬੰਦਾ Burfi ਵਧੀਆ ਬਣਾਉਣ ਵਾਲਾ ਮਿਲਦਾ, ਉਹਦੇ ਕੋਲ ਲੈ ਕੇ ਜਾਓ, ਜਿਹੜੀ ਤੁਹਾਡੇ ਸਾਹਮਣੇ ਅੱਖਾਂ ਸਾਹਮਣੇ ਬਣਦੀ ਹੋਵੇ।
ਬਿਲਕੁਲ ਬਿਲਕੁਲ।
ਓਹੋ, ਨੂਰ ਮਹਿਲ ਦਾ ਬੜਾ ਇੱਕ ਫੇਮਸ ਬੇਸਣ ਵਾਲਾ ਬੰਦਾ ਆ,
ਹਾਂਜੀ।
ਲਗਭਗ ਉਹਨੂੰ ਵੀ ਪਿੱਛੇ ਹਟਦਾ ਬੰਦਾ
ਅੱਛਾ ਜੀ।
ਇਸ ਲਈ
ਬੇਸਣ ਕੁਝ ਆਏ ਨੇ ਵਾਈਬ ਜਿਹਦਾ, ਜਦੋਂ ਆਪਾਂ ਘਰ 'ਚ ਬੇਸਣ ਖਾਈ ਆ, ਘਰ ਵਾਲਾ ਸੇਮ
ਘਰ ਆਬਵੀਅਸਲੀ ਘਰ ਵਾਲਾ, ਕਿਆ ਬਾਤ ਹੈ। ਅੱਛਾ, ਗੱਲ ਹੈ ਵੀ ਗਲਾ ਵੀ ਨਹੀਂ ਘੁੱਟਦਾ।
ਗਲਾ ਵੀ ਨਹੀਂ ਘੁੱਟਦਾ। ਤੇ ਮੇਰੀ ਦਾਦੀ ਨੇ ਵੀ ਖਾਧਾ, ਦਾਦੀ ਕਹਿੰਦੀ ਇਦਾਂ ਦੇ ਅਸੀਂ ਆਪ ਹੱਥੀਂ ਬਣਾਉਂਦੇ ਆ ਜਿੱਦਾਂ ਦਾ ਤੂੰ ਲੈ ਕੇ ਆਇਆ।
ਤੇ ਹੁਣ ਵਾਰੀ, ਵਾਹ ਕਿਆ ਬਾਤ ਹੈ। ਤੇ ਹੁਣ ਵਾਰੀ ਆ ਗਈ Burfi ਦੀ। ਆਹ Burfi ਚੈੱਕ ਕਰੋ ਜਰਾ ਤੁਸੀਂ, ਐਨ ਪੂਰਾ ਪਤਾ ਲੱਗਦਾ ਨਾ।
Burfi ਦਾ ਕਲਰ ਚੈੱਕ ਕਰੋ। ਬਿਲਕੁਲ।
ਹੂੰ ਬਾਈ ਇਧਰ ਆ, ਕੀ ਗੱਲ ਦੱਸਾਂ ਬਾਈ, ਤੂੰ ਦਿਲ ਜਿੱਤ ਲਿਆ ਸਾਡਾ। ਸੱਚੀ ਗੱਲ ਆ, ਨੂਰ ਮਹਿਲ ਦੇ ਵਿੱਚ ਮੈਨੂੰ ਇੰਨੀ ਸਵਾਦ Burfi, ਮੈਂ ਬਾਈ ਨੂੰ ਕਿਹਾ ਸੀ ਕੱਲ ਸਾਬੂ ਨੂੰ ਤੇ ਸਾਬੂ ਮੈਨੂੰ Burfi ਨਹੀਂ ਨੂਰ ਮਹਿਲ 'ਚ ਵਧੀਆ ਲੱਭੀ, ਤੇ ਬਾਈ ਕਹਿੰਦਾ ਵੀ ਆ ਜਾ ਤੈਨੂੰ Burfi ਨੂਰ ਮਹਿਲ ਦੀ ਖਵਾਉਂਦੇ ਆ, ਸਵਾਦ ਵੀ ਚੈੱਕ ਕਰਾਉਂਦੇ ਆ, ਤੇ ਫਿਰ ਦੱਸੀ ਯਾਰ Burfi ਕਿਵੇਂ ਦੀ ਆ।
ਹਾਂਜੀ ਹਾਂਜੀ ਬਿਲਕੁਲ।
ਤੇ ਵਾਕਈ ਸਾਬੂ ਭਾਜੀ ਕਮਾਲ ਦੀ Burfi ਆ, ਕਮਾਲ ਦਾ ਸਵਾਦ ਆ ਵੀ ਅੱਜ ਮਜ਼ਾ ਆ ਗਿਆ ਵਾਕਈ ਵੀ ਇੱਥੇ ਬਾਈ ਕੋਲ ਆ ਕੇ ਬਾਈ ਦਾ ਸ਼ੂਟ ਕਰਕੇ। ਤੇ ਅਜਾ ਹੋਰ ਹੁਣ ਨਾ ਕੁਝ ਏਰੀਆ ਰਹਿ ਗਿਆ, ਏਰੀਆ ਤੁਹਾਨੂੰ ਮੈਂ ਗਿਣਾਉਣੇ ਆ। ਬਾਈ ਪਹਿਲਾਂ ਐਡਰੈਸ ਦੱਸੋ ਆਪਣਾ।
ਮੇਨ ਬਾਜ਼ਾਰ, ਸਿੱਧੂ ਮਾਰਕੀਟ, ਨੀਅਰ ਪੁਰਾਣਾ bus stand, Bawa sweet shop.
ਹਾਂਜੀ ਹਾਂਜੀ, main Bawa sweet shop, ਪਰ ਬੋਰਡ ਬੋਰਡ ਬਾਹਰ ਕੋਈ ਨਹੀਂ ਲੱਗਾ, ਨਹੀਂ ਲੱਗਾ, ਛੋਟਾ ਲੱਗਾ ਬੋਰਡ ਉਧਰ
ਹਾਂਜੀ, ਛੋਟਾ
ਲੱਗਾ ਲੱਗਾ।
ਹੈ ਨਾ, ਉਧਰ ਪਿਆ ਆ।
ਜਿਹਾ ਅੰਦਰ ਹੈ।
ਤੇ ਬਾਈ ਦਾ ਆਪਾਂ ਇੱਦਾਂ ਕਰਦੇ ਵੀ ਬਾਈ ਨੂੰ ਥੱਲੇ ਅਸੀਂ ਸਕਰੀਨ ਦੇ ਉੱਤੇ ਸਟਾਰਟਿੰਗ ਵੀ ਅਸੀਂ ਤੁਹਾਨੂੰ ਐਡਰੈਸ ਵੀ ਸਟਾਰਟਿੰਗ ਦਿਖਾਤਾ ਆ, ਹੁਣ ਐਂਡ ਤੇ ਵੀ ਤੁਹਾਨੂੰ ਨਾਲ ਨਾਲ ਐਡਰੈਸ ਇੱਥੇ ਦਿੰਦੇ ਰਵਾਂਗੇ। ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦਈਏ, ਹੁਣ ਸਾਡੇ ਕੋਲ ਕੁਛ ਏਰੀਏ ਨੇ ਜਿਹੜੇ ਅਸੀਂ Burfi ਸ਼ੂਟ ਕਰਨ ਜਾਣੀ ਆ। ਪਹਿਲਾ ਏਰੀਆ ਜੀਰਾ ਆ, ਦੂਜਾ ਏਰੀਆ ਬਰਨਾਲਾ ਆ, ਤੇ ਇੱਕ ਏਰੀਆ ਹੋਰ ਆ। ਉਸ ਤੋਂ ਬਾਅਦ ਦੇ ਵਿੱਚ ਅਸੀਂ ਸਾਰਿਆਂ ਦਾ ਇੱਕ ਰਲ ਕੇ ਕਰਾਂਗੇ ਕੰਪੀਟੀਸ਼ਨ ਤੇ ਦੱਸਾਂਗੇ ਤੁਹਾਨੂੰ ਪੰਜਾਬ ਦੀ ਸਭ ਤੋਂ ਬੈਸਟ Burfi ਕਿਹੜੀ ਆ। ਤੇ ਮਿੱਠਾ Burfi ਹੋ ਗਈ ਤੇ ਖਾ ਲਈ ਅਸੀਂ, ਬਹੁਤ ਵਧੀਆ, ਬੇਸਣ ਵੀ ਟਰਾਈ ਕਰ ਲਿਆ, Burfi ਵੀ ਟਰਾਈ ਕਰ ਲਈ ਆ। ਤੇ ਹੁਣ ਵਾਰੀ ਆ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਵੀਡੀਓ ਨੂੰ ਸ਼ੇਅਰ ਕਰਨ ਦੀ, ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਬਾਵਾ ਸਵੀਟ ਸ਼ਾਪ ਦੀ Burfi ਕਿਵੇਂ ਲੱਗੀ ਆ। ਨੂਰ ਮਹਿਲ ਦੇ ਵਿੱਚ ਆ, ਨੂਰ ਮਹਿਲ ਇਤਿਹਾਸਿਕ ਸ਼ਹਿਰ ਆ, ਇਸ ਕਰਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਪਹਿਲੀ ਗੱਲ ਕਲੀਅਰ ਕਰ ਦੇਵਾਂ ਤੁਹਾਨੂੰ, ਅਸੀਂ ਜਿਹੜਾ ਵੀ Burfi ਵਾਲਾ ਸ਼ੂਟ ਕਰਦੇ ਆ, ਅਸੀਂ ਦੂਸਰੇ ਨੂੰ ਮਾੜਾ ਨਹੀਂ ਕਹਿੰਦੇ। ਸਾਡੇ ਜਿੰਨੇ ਵੀ ਅਸੀਂ ਵੀਡੀਓ ਬਣਾਈਆਂ ਨੇ ਆਪਣੇ ਚੈਨਲ ਦੀਆਂ, ਉਹ ਸਾਰੇ ਹੀਰੇ ਨੇ, ਤੇ ਅੱਜ ਤੱਕ ਅਸੀਂ ਨਾ ਕਿਸੇ ਨੂੰ ਮਾੜਾ ਕਵਾਂਗੇ ਕਿਹਾ ਹੈ ਤੇ ਨਾ ਹੀ ਕਿਸੇ ਪੰਜਾਬੀ ਨੂੰ ਮਾੜਾ ਕਹਿਣਾ। ਪਲੀਜ਼ ਪੰਜਾਬੀ ਭਰਾਵਾਂ ਨੂੰ ਸਪੋਰਟ ਕਰੋ, ਪੰਜਾਬੀ ਭਰਾਵਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਸਾਡੇ ਪੰਜਾਬੀ ਭਰਾ ਜਿਹੜੇ ਕੈਨੇਡਾ ਅਮਰੀਕਾ 'ਚ ਜਾਣ ਨੂੰ ਫਿਰਦੇ ਆ, ਉਹ ਸ਼ਾਇਦ ਰੁਕ ਕੇ ਇੱਥੇ ਆਪਣੇ ਪੰਜਾਬੀ ਬਿਜ਼ਨਸ ਸਟਾਰਟ ਕਰ ਸਕਣ। ਸੋ ਹੁਣ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਭਾਜੀ। Thank you so much.
ਬਿਲਕੁਲ ਜੀ, ਜਿੰਨਾ ਵਧੀਆ Burfi ਆ ਭਰਾ ਦੀ ਨਾ, ਉਨਾ ਵਧੀਆ ਇਨਸਾਨ ਵੀ ਆ।
ਬਿਲਕੁਲ,
ਕਿਉਂ ਕਹਿੰਦਾ ਨਾ ਜਿਹੜਾ ਗਾਣਾ ਬਣਿਆ ਨਾ ਇੱਕ ਤਾਰਾ ਵੀ ਰੱਜਦਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਉਹ ਹਾਂ ਜੋ ਤਾਰਾ, ਹਾਂ ਬਿਲਕੁਲ
ਹਾਂ ਹਾਂ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਇਹ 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 Burfi ਉਹ ਨੂਰ ਮਹਿਲ ਦੀ ਮੋਰੀ ਆ ਇਹ ਵੀ ਜਿਹੜੇ ਤੁਹਾਨੂੰ ਤੁਸੀਂ ਤੁਸੀਂ ਖਾ ਲਈ ਤਾਂ ਤੁਹਾਡੇ ਕੰਨਾਂ 'ਚ ਤਾਰੇ ਸੁਣਨੇ ਨੇ।
ਬਿਲਕੁਲ ਬਿਲਕੁਲ।
ਵਾਕਈ ਭਾਜੀ ਬਹੁਤ ਵਧੀਆ ਯਾਰ, thank you so much ਭਾਜੀ।
ਜੀ ਆਇਆਂ ਨੂੰ ਭਾਜੀ, ਜੀ ਆਇਆਂ।
thank you ਭਾਜੀ, thank
ਐਨ ਤੰਦਰੁਸਤੀਆਂ ਮਾਣੋ, ਇੱਦਾਂ ਦੀ ਸੋਹਣੀ ਜਿਹੀ ਸਵਾਦ Burfi ਬਣਾਉਂਦੇ ਰਹੋ ਤੇ ਨੂਰ ਮਹਿਲ ਦਾ ਨਾਮ ਰੋਸ਼ਨ ਕਰਦੇ ਰਹੋ। Thank you so much.
Okay ਜੀ, thank you.